ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ, ਜਿਸ ਕੌਮ ਦੇ ਲੀਡਰ ਬੇਈਮਾਨ ਹੋ ਜਾਣ, ਖੁਦ ਗਰਜ ਹੋ ਜਾਣ, ਨਿੱਜ ਪ੍ਰਸਤ ਹੋ ਜਾਣ, ਉੱਥੋਂ ਫਿਰ ਜਿਹੜੇ ਰਿਜ਼ਲਟ ਹੁੰਦੇ ਨੇ ਉਹ ਇਹੋ ਜਿਹੇ ਨਿਕਲਿਆ ਕਰਦੇ ਨੇ ਜਿਹੜੇ ਅੱਜ ਨਿਕਲ ਰਹੇ ਨੇ ਕਿ ਸਾਡੀ ਗੌਰਵਮਈ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਪ੍ਰਧਾਨਗੀ ਦਾ ਰੁਤਬਾ ਇਹ ਸਮਝਿਆ ਜਾਂਦਾ ਕਿ ਬੜੇ ਵੱਡੇ ਕਰਮਾਂ ਨਾਲ ਮਿਲਦਾ ਹੈ, ਅੱਜ ਉਸ ਕਮੇਟੀ ਦਾ ਪ੍ਰਧਾਨ ਉਸ ਰੁਤਬੇ ਨੂੰ ਛੱਡ ਕੇ ਆਪਣੇ ਆਪ ਨੂੰ ਕਰਮਾਂ ਵਾਲਾ ਸਮਝ ਲਿਆ। ਤੇ ਤੁਸੀਂ ਹੁਣ ਹਿਸਾਬ ਲਾ ਲਓ ਕਿ ਅਸੀਂ ਕੌਮੀ ਤੌਰ ਤੇ ਕਿੱਥੇ ਖੜ੍ਹੇ ਹਾਂ, ਅੱਜ ਸਾਡੀਆਂ ਸੰਸਥਾਵਾਂ ਦਾ ਵਕਾਰ ਕਿੱਥੇ ਖੜ੍ਹਿਆ ਹੈ। ਅੱਜ ਸਾਡੀਆਂ ਸੰਸਥਾਵਾਂ ਤੋਂ ਸਿੱਖਾਂ ਨੂੰ ਜੋ ਕੁਝ ਮਿਲਣਾ ਚਾਹੀਦਾ ਸੀ, ਕੀ ਉਹ ਮਿਲ ਰਿਹਾ? ਕੁਝ ਨਹੀਂ ਸਾਨੂੰ ਮਿਲ ਰਿਹਾ। ਜਾਂ ਤਾਂ ਸਾਨੂੰ ਮਿਲਿਆ ਰਾਮ ਰਹੀਮਾਂ ਦੀਆਂ ਮਾਫੀਆਂ, ਜਾਂ ਸਾਨੂੰ ਇਹਨਾਂ ਸੰਸਥਾਵਾਂ ਦੇ ਵਿੱਚੋਂ ਮਿਲਿਆ ਇੱਕ ਪਾਸੇ ਸਿੱਖਾਂ ਤੇ ਗੋਲੀਆਂ ਚੱਲੀਆਂ ਤੇ ਦੂਜੇ ਪਾਸੇ ਉਹਨਾਂ ਨੂੰ ਸ਼ੈਲਟਰ ਕਰਨ ਵਾਲਿਆਂ ਨੂੰ ਇਹਨਾਂ ਸੰਸਥਾਵਾਂ ਨੇ ਸ਼ੈਲਟਰ ਕੀਤਾ। ਜੇ ਕੌਮ ਜਾਗੀ, ਹਾਲਾਤ ਇਹ ਬਣੇ। ਅਸੀਂ ਹੁਣ ਇਹ ਦੇਖ ਰਹੇ ਹਾਂ ਕਿ ਪਿਛਲੇ ਕੁਝ ਮਹੀਨਿਆਂ ਤੋਂ ਅਕਾਲ ਤਖਤ ਸਾਹਿਬ ਦੇ ਇਰਦ ਗਿਰਦ ਇੱਕ ਐਸਾ ਤਮਾਸ਼ਾ ਚੱਲ ਰਿਹਾ ਹੈ ਜਿਹਤੋਂ ਕੌਮ ਜਿਹੜੀ ਹੈ ਪੂਰੀ ਤਰ੍ਹਾਂ ਪਰੇਸ਼ਾਨ ਹੋਈ ਪਈ ਹੈ। ਅਕਾਲ ਤਖਤ ਸਾਹਿਬ ਸਿੱਖ ਮਸਲਿਆਂ ਦਾ ਧੁਰਾ ਅੱਜ ਇੱਕ ਦਲ ਦੇ ਦੋ ਟੋਟਿਆਂ ਦਾ ਧੁਰਾ ਬਣ ਕੇ ਰਹਿ ਗਿਆ। ਤੁਸੀਂ ਇਹ ਦੇਖੋ, ਮੈਨੂੰ ਇਹ ਸਮਝ ਤੋਂ ਬਾਹਰ ਹੈ, ਅੱਜ ਬਹੁਤ ਪ੍ਰਚਾਰ ਹੈ ਇਸ ਗੱਲ ਦਾ ਜੀ ਇਹ 7 ਮੈਂਬਰੀ ਕਮੇਟੀ ਭਰਤੀ ਕਰੂਗੀ, ਭਰਤੀ ਕਰਕੇ ਡੈਲੀਗੇਟ ਚੁਣੂਗੀ। ਤੁਸੀਂ ਇਹ ਦੇਖੋ ਕਿ ਜਦੋਂ ਇਹ 7 ਮੈਂਬਰੀ ਕਮੇਟੀ ਬਣਾਈ ਗਈ, ਇਹ ਬਣਾਈ ਕਿਹਨਾਂ ਦੀ ਗਈ? ਬਣਾਈ ਗਈ ਸਿਰਫ ਤੇ ਸਿਰਫ ਬਾਦਲ ਦਲ ਦੀ। ਦੱਸੋ ਇਹਦੇ ਵਿੱਚੋਂ ਹੋਰ ਕਿਸੇ ਅਕਾਲੀ ਦਲ ਦਾ, ਹੋਰ ਪੰਜਾਬ ਦੇ ਵਿੱਚ ਵਿਚਰਨ ਵਾਲਾ ਕੋਈ ਸਿੱਖ ਕਿਉਂ ਨਹੀਂ ਲਿਆ ਗਿਆ? ਇਹਦਾ ਮਤਲਬ ਅਕਾਲ ਤਖਤ ਸਾਹਿਬ ਸਿਰਫ ਇਹ ਬਾਦਲ ਦਲ ਦੇ ਇੱਕ ਟੋਟੇ ਦੀ ਵਿਚੋਲਾ ਕਿ ਜਾਂ ਉਹਨਾਂ ਨੇ ਕੌਮ ਦਾ ਦੇਖਣਾ? ਦੇਖੋ, ਜੇ ਇਹ ਪੂਰੀ ਕੌਮ ਨੂੰ ਇਕੱਠਿਆ ਕਰਨ ਵਾਸਤੇ ਵੱਖੋ ਵੱਖ ਖਿੱਤਿਆਂ ਚੋਂ, ਵੱਖੋ ਵੱਖ ਧੜਿਆਂ ਦੇ ਵਿੱਚੋਂ ਸਿੱਖਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕਿਹਾ ਜਾਂਦਾ ਕਿ ਇੱਕ ਕਮੇਟੀ ਬਣਾਓ, ਇੱਕ ਅਕਾਲੀ ਦਲ ਬਣਾਇਆ ਜਾਵੇ, ਤਾਂ ਕਿ ਅੱਜ ਸਾਡੀ ਹਾਲਾਤ ਇਹ ਹੈ ਕਿ ਸਾਡੀਆਂ ਲੜਾਈਆਂ ਦੇ ਵਿੱਚ ਅੱਜ ਜਮਨਾ ਤੋਂ ਪਾਰ ਆ ਕੇ ਸਾਡੇ ਤੇ ਰਾਜ ਕਰ ਰਿਹਾ। ਇਹ ਤਾਂ ਗੱਲ ਸਮਝ ਆਉਂਦੀ ਸੀ। ਹੁਣ ਇੱਕ ਦਲ ਦੇ ਦੋ ਟੋਟੇ ਹੋ ਗਏ, ਹੋਏ ਕਿਉਂ? ਜਦੋਂ ਉਸ ਦਲ ਦੇ ਕੋਲ ਜਿਹੜੀ ਹੈ ਰਾਜ ਸੱਤਾ ਨਹੀਂ ਰਹੀ। ਜਿਹੜੇ ਅੱਜ ਸੁਧਾਰ ਲਹਿਰ ਦੇ ਨਾਂ ਤੇ ਵਾਰ-ਵਾਰ ਅਸੀਂ ਜਿਹੜੀ ਗੱਲ ਸੁਣ ਰਹੇ ਹਾਂ, ਆਖਰ ਇਹ ਤਾਂ ਉਹ ਵੀ ਗੱਲ ਮੰਨ ਗਏ ਵੀ ਜਦੋਂ ਸੁਖਬੀਰ ਸਿੰਘ ਬਾਦਲ ਦੀ ਉਂਗਲੀ ਤੇ ਇਸ਼ਾਰਿਆਂ ਤੇ ਇਹ ਵੱਡੇ ਵੱਡੇ ਪਾਪ ਹੋਏ, ਇਹ ਵੀ ਨਾਲੇ ਭਾਗੀਦਾਰ ਸੀ।
ਇਸ ਲਈ ਮੈਂ ਇਹ ਸਮਝਦਾ ਕਿ ਸਾਡੇ ਲਈ ਇਹ ਕੋਈ ਮਾਇਨੇ ਨਹੀਂ ਰੱਖਦੇ। ਜਥੇਦਾਰ ਭਾਈ ਰਣਜੀਤ ਸਿੰਘ ਨੂੰ ਪਿਛਲੇ 30 ਸਾਲਾਂ ਤੋਂ ਆਪਾਂ ਸੁਣਦੇ ਆ ਰਹੇ ਹਾਂ, ਜਿਹੜੀਆਂ ਗੱਲਾਂ ਉਹ ਵਾਰ-ਵਾਰ ਕਹਿ ਰਹੇ ਨੇ, ਬਹੁਤ ਸਾਰਿਆਂ ਨੂੰ ਕਦੇ-ਕਦੇ ਇਹ ਵੀ ਲੱਗਦਾ ਸੀ ਕਿ ਸਿੰਘ ਸਾਹਿਬ ਹੋਰ ਕੋਈ ਗੱਲੇ ਨਹੀਂ ਕਰਦੇ। ਮੈਂ ਸਮਝਦਾ ਕਿ ਅੱਜ ਉਹਨਾਂ ਦੀ ਸੁਰਤ ਦੇ ਵਿੱਚ ਵੀ ਇਹ ਚੇਤਨਾ ਦੇ ਵਿੱਚ ਘਰ ਕਰ ਗਈਆਂ ਹੋਣਗੀਆਂ ਕਿ ਹਜੇ ਭਾਈ ਰਣਜੀਤ ਸਿੰਘ ਘੱਟ ਗੱਲਾਂ ਕਰ ਰਹੇ ਨੇ, ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਨੇ ਉਹ ਇਹ ਤੋਂ ਵੀ ਕਿਤੇ ਅੱਗੇ ਨੇ। ਹੁਣ ਤੁਸੀਂ ਇਹ ਦੇਖੋ, ਜਿੱਥੋਂ ਤੱਕ ਮੈਂ ਮੌਜੂਦਾ ਪ੍ਰਧਾਨ ਦੀ ਗੱਲ ਕਰਦਾ, ਦੇਖੋ ਪ੍ਰਧਾਨ ਸਾਰੇ ਹੀ ਠੀਕ ਨੇ, ਮੇਰਾ ਸਾਰਿਆਂ ਨੇ ਸਤਿਕਾਰ ਕੀਤਾ, ਪਰ ਅੱਜ ਮੈਂ as a Shiromani Committee member ਮੈਂ ਮਹਿਸੂਸ ਕਰਦਾ ਕਿ ਜੇ ਸਰਦਾਰ ਹਰਜਿੰਦਰ ਸਿੰਘ ਧਾਮੀ ਇਹ ਛੱਡ ਕੇ ਚਲਾ ਗਿਆ, ਠੀਕ ਆ, ਹੁਣ ਬੜੇ ਸਵਾਲ ਨੇ, ਕੁਝ ਲੋਕ ਕਹਿੰਦੇ ਨੇ ਜੀ ਉਹਨਾਂ ਨੇ ਦੇਰੀ ਨਾਲ ਫੈਸਲਾ ਲਿਆ, ਪਰ ਮੈਂ ਸਮਝਦਾ ਕਿ ਦੇਰ ਆਮਦ ਦਰੁਸਤ ਆਮਦ, ਕੋਈ ਇਨਸਾਨ ਦੇਰੀ ਨਾਲ ਵੀ ਆ ਜਾਵੇ ਤਾਂ ਵੀ ਸਮਝ ਲਓ ਉਹ ਠੀਕ ਹੈ। ਉਹਨਾਂ ਨੇ ਆਪਣੇ ਰੁਤਬੇ ਨਾਲੋਂ ਆਪਣਾ ਕਿਰਦਾਰ ਤੇ ਆਪਣਾ ਆਉਣ ਵਾਲਾ ਭਵਿੱਖ ਆਪਣਾ ਤੇ ਆਪਣੇ ਬੱਚਿਆਂ ਦਾ ਵੇਖਿਆ, ਤੋ ਇਸ ਲਈ ਚੰਗੀ ਗੱਲ ਹੈ। ਇੱਥੇ ਉਹ ਲੋਕ ਵੀ ਹੋ ਕੇ ਚਲੇ ਗਏ ਜਿਹੜੇ ਦੁਨੀਆ ਤੇ ਨਾ ਅਹੁਦੇ ਰਹੇ ਉਹਨਾਂ ਦੇ, ਨਾ ਉਹ ਆਪ ਰਹੇ, ਤੇ ਉਹਨਾਂ ਨੂੰ ਪੈਂਦੀਆਂ ਲਾਹਨਤਾਂ ਅੱਜ ਵੀ ਉਸੇ ਤਰ੍ਹਾਂ ਨੇ ਜਿਵੇਂ ਪਹਿਲਾਂ ਪੈਂਦੀਆਂ ਸੀ। ਤੋ ਇਸ ਲਈ ਮੈਂ ਇਹ ਸਮਝਦਾ ਸ਼੍ਰੋਮਣੀ ਕਮੇਟੀ ਤੇ ਜਾਂ ਸ਼੍ਰੋਮਣੀ ਕਮੇਟੀ ਦੇ ਆਸਾਂ ਉਮੀਦਾਂ ਰੱਖਣ ਦੀ ਬਜਾਏ ਇਹ ਸਾਰਾ ਮਾਮਲਾ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਦਾ, ਅੱਜ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਅਸਤੀਫਾ ਦੇਣ ਦਾ, ਜਾਂ 7 ਮੈਂਬਰੀ ਕਮੇਟੀ ਜੇ ਬਣਾਏ ਲਈ, ਪਹਿਲੀ ਤਾਂ ਗੱਲ ਬਣਾਉਣੀ ਹੈ ਚਾਹੀਦੀ ਸੀ ਪੂਰੀ ਕੌਮ ਦੀ, ਜੇ ਤੁਸੀਂ ਏਕਤਾ ਕਰਾਉਣੀ ਸੀ। ਕੀ ਅਕਾਲ ਤਖਤ ਸਾਹਿਬ ਦਾ ਅਕਾਲੀ ਦਲ ਬਾਦਲ ਵਾਸਤੇ ਬਣਿਆ ਹੋਇਆ? ਪਰ ਚਲੋ ਸਾਨੂੰ ਤਾਂ ਇਹਦੇ ਨਾਲ ਤਾਂ ਵੀ ਖੁਸ਼ੀ ਹੋਈ ਹੈ, ਤਾਂ ਵੀ ਕੌਮ ਬਚ ਗਈ। ਕਿਤੇ ਤੁਸੀਂ ਇਸ ਬਹਾਨੇ ਬਾਕੀ ਨਾਲ ਇੰਗਲੇ ਸੀ ਇਹਨਾਂ ਦੇ ਵਿੱਚ ਜਿਹੜਾ ਫਸਾਉਣ ਵਾਸਤੇ, ਫਿਰ ਵੀ ਸਾਡਾ ਬਚਾਅ ਹੋ ਗਿਆ। ਤੇ ਜੇ ਉਹ 7 ਮੈਂਬਰੀ ਕਮੇਟੀ ਨੂੰ ਬਾਦਲ ਦਲ ਨਹੀਂ ਮੰਨਦਾ ਤਾਂ ਇਹਦੀ ਜ਼ਿੰਮੇਵਾਰੀ 7 ਮੈਂਬਰੀ ਕਮੇਟੀ ਵਾਲਿਆਂ ਦੀ ਥੋੜੀ ਹੈ, ਇਹ ਤਾਂ ਜ਼ਿੰਮੇਵਾਰੀ ਬਣਦੀ ਹੈ ਜਿਨ੍ਹਾਂ ਨੇ 7 ਮੈਂਬਰੀ ਕਮੇਟੀ ਬਣਾਈ ਹੈ ਉਹਨਾਂ ਦੀ। ਇਹ ਸਟੈਂਡ ਉਹ ਲੈਣ। ਜੇ ਜਿੱਦਣ ਗੁਨਾਹ ਕਬੂਲੇ ਸੀ ਉਦਣ ਨਹੀਂ ਕੁਝ ਕਰ ਸਕੇ ਤੇ ਅੱਜ ਕਰ ਦਿਓ। ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਵੱਲੋਂ ਇੱਕ ਲਾਈਨ ਦੇ ਦਿੱਤੀ ਗਈ ਹੈ ਤੇ ਹੁਣ ਉਸ ਲਾਈਨ ਨੂੰ ਪੂਰਾ ਕੌਣ ਕਰੂਗਾ? ਇਸ ਲਈ ਮੈਂ ਅਖੀਰ ਵਿੱਚ ਕੌਮ ਨੂੰ ਇਹ ਬੇਨਤੀ ਕਰਦਾ ਕਿ ਸਾਡੀਆਂ ਸੰਸਥਾ ਇਦੋਂ ਵੱਧ ਹੁਣ ਹੋਰ ਰਸਾਤਲ ਦੇ ਵਿੱਚ ਨਹੀਂ ਜਾ ਸਕਦੀਆਂ। ਜਿੱਥੇ ਅਸੀਂ ਦੇਖੋ, ਜਿੱਥੇ ਧਾਮੀ ਸਾਹਿਬ ਹੋਰਾਂ ਨੇ ਕੋਈ ਉਹੀ ਜਿਹੀ ਗਲਤੀ ਉਹਨਾਂ ਤੋਂ ਹੋਈ ਵੀ ਹੈ, ਤਾਂ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾ ਕੇ ਕਹਿ ਸਕਦਾ ਕਿ ਮੈਂ ਬਾਹਰ ਵੀ ਵਿਰੋਧ ਕੀਤਾ, ਅੰਦਰ ਵੀ ਕੀਤਾ, ਟੈਲੀਫੋਨ ਤੇ ਵੀ ਕੀਤਾ, ਹਮੇਸ਼ਾ ਕੀਤਾ ਕਿ ਇਹ ਤੁਹਾਡਾ ਫੈਸਲਾ ਠੀਕ ਨਹੀਂ।
ਠੀਕ ਹੈ, ਉਹ ਬਾਦਲ ਦਲ ਨੇ ਬਣਾਈ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ, ਉਹਨਾਂ ਦਾ ਇਹ ਕਸੂਰ ਹੋ ਸਕਦਾ ਹੈ, ਪਰ ਨਾ ਉਹਨਾਂ ਤੇ ਕੋਈ ਤੁਸੀਂ ਕਰਪਸ਼ਨ ਦਾ, ਨਾ ਉਹਨਾਂ ਤੇ ਕੋਈ ਨੈਤਿਕਤਾ ਦਾ। ਠੀਕ ਹੈ, ਉਹ ਹਟ ਗਏ, ਕੋਈ ਨਾ ਕੋਈ ਬਾਦਲ ਦਾ ਰਿਸ਼ਤੇਦਾਰ ਹੁਣ ਇਸ ਗੱਦੀ ਨੂੰ ਸਾਂਭ ਲਊਗਾ। ਮੈਨੂੰ ਇਹ ਲੱਗਦਾ ਕਿ ਜਿਹੜੀਆਂ ਗੱਲਾਂ ਅਸੀਂ ਭਾਵੇਂ ਉਹ ਬਾਦਲ ਦਲ ਦੇ ਬਣਾਏ ਸੀ, ਬਹੁਤ ਸਾਰੀਆਂ ਉਹਨਾਂ ਨਾਲ ਲੜ ਕੇ, ਜ਼ੋਰ ਨਾਲ, ਸਿਧਾਂਤ ਦਾ ਵਾਸਤਾ ਦੇ ਕੇ, ਪਰੰਪਰਾਵਾਂ ਦਾ ਵਾਸਤਾ ਦੇ ਕੇ ਬਚਾ ਲੈਂਦੇ ਸੀ। ਤੇ ਤੁਸੀਂ ਯਾਦ ਰੱਖਿਓ ਕਿ ਹੁਣ ਹਰਜਿੰਦਰ ਸਿੰਘ ਧਾਮੀ ਦੀ ਜਗ੍ਹਾ ਤੇ ਕੋਈ ਨਾ ਕੋਈ ਉੱਥੇ ਬੈਠਣ ਦਿਓ ਤੇ ਆਉਣ ਵਾਲੇ ਦਿਨ ਫਿਰ ਤੁਹਾਡੇ ਸਾਹਮਣੇ ਨੇ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਅਸੀਂ ਸਿਧਾਂਤਾਂ ਨੂੰ ਸਮਰਪਿਤ ਹਾਂ, ਨਾ ਸਾਡੀ ਕੋਈ ਲਹਿਰ, ਨਾ ਸਾਡਾ ਕੋਈ ਧੜਾ, ਨਾ ਸਾਡਾ ਕੋਈ ਗਰੁੱਪ ਤੇ ਨਾ ਸ਼੍ਰੋਮਣੀ ਕਮੇਟੀ ਵਿੱਚ ਸਾਡਾ ਕੋਈ ਆਗੂ ਹੈ। ਸਾਡਾ ਆਗੂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਅਸੀਂ ਬਾਦਲ ਦਲ ਦੇ ਖਿਲਾਫ ਹਾਂ, ਖਿਲਾਫ ਖੜ੍ਹੇ ਹਾਂ ਤੇ ਖੜ੍ਹੇ ਰਹਾਂਗੇ, ਪਰ ਉਹਦਾ ਮਤਲਬ ਇਹ ਨਹੀਂ ਕਿ ਉੱਥੇ ਕੋਈ ਬਾਦਲ ਦਲ ਚੋਂ ਕੱਢਿਆ ਵੱਢਿਆ ਆ ਕੇ ਕਹੇ ਕਿ ਇਹਨਾਂ ਦਾ ਆਗੂ ਮੈਂ ਹਾਂ। ਇਹ ਨਾ ਪਹਿਲਾਂ ਹੋਈ ਹੈ ਤੇ ਨਾ ਅੱਗੇ ਹੋਊਗੀ। ਤੋ ਇਸ ਲਈ ਇਹ ਸਾਰੇ ਪ੍ਰਸੰਗ ਤੇ ਮੈਂ ਸਮਝਿਆ ਕਿ ਮੈਨੂੰ ਬੋਲਣਾ ਚਾਹੀਦਾ, ਸੋ ਮੈਂ ਇੰਨੀਆਂ ਕੁ ਬੇਨਤੀਆਂ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।